नमस्कार दोस्तों।
ਜੇ ਤੈਨੂੰ ਨਹੀਂ ਕੰਟੈਂਟ ਲੱਭ ਰਿਹਾ ਤਾਂ ਤੇਰਾ ਭਰਾ ਬੈਠਾ ਇੱਥੇ ਪੰਜਾਬ 'ਚ, ਦੱਸ ਦਾਂਗੇ ਤੈਨੂੰ ਕੰਟੈਂਟ, ਦੱਸ ਦਾਂਗੇ ਤੈਨੂੰ।
मंदिर की बात करते हुए इसने एक आर्टिकल दिखाया, एक लाइन को अंडरलाइन कर दिया कि मेरे माता पिता तंजानिया में ब्रिटिश पुलिस के लिए काम करते थे। अब इस आर्टिकल को देखो, यहां तो मंदिर की बजाय सिंह लिखा है। माना कि तू अनपढ़ टाइप का है, लेकिन क्या इतना भी पढ़ना नहीं आता कि हर्ष मंदर और हरमंदर सिंह में डिफरेंशिएट कर सके?
पकड़ लिया।
वैसे मुझे तो लगता है ये खुद ही इतना बेवकूफ है क्योंकि
ਹਾਂਜੀ, ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ, ਤੁਸੀਂ ਥੰਬਨੇਲ ਤੋਂ ਸਮਝ ਗਏ ਹੀ ਹੋਵੋਗੇ ਕਿ ਅੱਜ ਮੈਂ ਕਿਸ ਵਿਸ਼ੇ ਤੇ ਗੱਲ ਕਰਨੀ ਆ। ਵਿਸ਼ਾ ਬਹੁਤ ਅਲੱਗ ਆ, ਕੋਈ ਮੈਂ ਰਾਜਨੀਤਿਕ ਬਾਰੇ ਗੱਲ ਨਹੀਂ ਕਰਨੀ, ਕੋਈ ਇਦਾਂ ਦੀ ਗੱਲ ਨਹੀਂ ਕਰਨੀ, ਇਸ਼ੂਜ਼ ਬਾਰੇ ਨਹੀਂ ਗੱਲ ਕਰਨੀ, ਪਰ ਇੱਕ ਮੈਂ ਗੱਲ ਕਰਨੀ ਆ ਯੂਟਿਊਬਰਸ ਬਾਰੇ, ਜਿਹੜੇ ਕਿ ਅੱਜ ਕੱਲ ਬਹੁਤ ਫਾਈਟ ਚੱਲ ਰਹੀ ਆ ਯੂਟਿਊਬਰਸ ਦੀ। ਬਹੁਤ ਫੇਮਸ ਯੂਟਿਊਬਰ ਨੇ ਇੰਡੀਆ ਦੇ ਵਿੱਚ, ਬਹੁਤ ਉਹਨਾਂ ਦਾ ਮਤਲਬ ਨਾਮ ਹੈ। ਸਭ ਤੋਂ ਪਹਿਲਾਂ Dhruv rathee ਤੇ Elvish Yadav, ਇਹ ਦੋ ਕਿਰਦਾਰ ਨੇ ਜਿਹੜੇ ਕਿ YouTube ਤੇ ਛਾਏ ਹੋਏ ਨੇ। ਗੱਲ ਕਰਾਂ Dhruv rathee ਦੀ, ਤੇ Dhruv rathee ਦੀ ਕੋਈ ਵੀ ਤੁਸੀਂ ਵੀਡੀਓ ਚੱਕ ਲਓ, ਉਹ ਐਜੂਕੇਸ਼ਨਲ ਵੀਡੀਓ, ਨੌਲੇਜ ਵੀਡੀਓ ਬਣਾਉਂਦੇ ਨੇ, ਵਿਸ਼ੇ ਤੇ ਵੀਡੀਓ ਬਣਾਉਂਦੇ ਨੇ। ਜੇ ਉਹ ਵਲੌਗਿੰਗ ਕਰਦੇ ਨੇ ਤੇ ਵਲੌਗਿੰਗ ਵੀ ਕਮਾਲ ਦੀ ਹੁੰਦੀ ਹੈ ਉਹਨਾਂ ਦੀ, ਔਰ ਬਹੁਤ ਵਧੀਆ ਉਹਨਾਂ ਦਾ ਜਿਹੜਾ ਵਾ ਹਰ ਇੱਕ ਕੰਟੈਂਟ ਜਿਹੜਾ ਬਹੁਤ ਵਧੀਆ ਹੁੰਦਾ। ਤੇ ਦੂਜੇ ਨੇ Elvish Yadav. Elvish Yadav ਭਰਾ ਦੀ ਜਿਹੜਾ ਮੈਂ ਗੱਲ ਕਰਾਂ ਕਿ ਬਹੁਤ ਫੇਮਸ ਹੋਇਆ, ਜ਼ਿਆਦਾ ਉਹਨਾਂ ਦੇ ਵਲੌਗਸ ਹੁੰਦੇ ਨੇ ਔਰ ਹਰ ਇੱਕ ਜਿਹੜੀ ਆ ਗੱਲਬਾਤ ਕਰਦਾ, ਜਿੱਦਾਂ ਮਤਲਬ ਹਰ ਇੱਕ ਗੱਲ ਕਰਦਾ। ਬਿਗ ਬੌਸ ਦੇ ਵਿੱਚ ਵੀ ਉਹਨਾਂ ਦੀ ਐਂਟਰੀ ਹੋਈ, ਬਿਗ ਬੌਸ 'ਚ ਵੀ ਗਿਆ ਭਰਾ। ਗੱਲ ਇਹਨਾਂ ਦੋਵਾਂ ਦੀ ਕਿਸੇ ਗੱਲੋਂ ਫਾਈਟ ਹੋਈ ਆ, ਕੋਈ ਗੱਲ ਹੋਈ ਇਹਨਾਂ ਦੀ, ਗੱਲ ਇੰਨੀ ਵੱਧ ਗਈ ਕਿ ਇੱਕ ਦੂਜੇ ਨੂੰ ਬਹੁਤ ਇਹਨਾਂ ਨੇ ਟਰੋਲ ਕੀਤਾ। ਪਰ ਲੈਂਗੁਏਜ ਦੀ ਗੱਲ ਕਰਨੀ ਆ ਮੈਂ ਇੱਥੇ, ਕਿਉਂਕਿ Dhruv rathee ਨੇ ਜਵਾਬ ਦੇ ਦਿੱਤਾ Elvish Yadav ਨੂੰ ਆਪਣੀ ਵੀਡੀਓਜ਼ ਦੇ ਵਿੱਚ, ਉਹਨੇ ਜਵਾਬ ਦਿੱਤਾ। ਮੈਂ ਕੋਈ ਜਵਾਬ ਨਹੀਂ ਦੇਣਾ ਕਿਉਂਕਿ Dhruv rathee ਜੀ ਨੇ ਆਪਣਾ ਭਰਾ ਨੇ ਉਹਨੇ ਜਵਾਬ ਦਿੱਤਾ। ਪਰ ਮੈਂ ਇੱਥੇ ਗੱਲ ਕਰਨੀ ਆ ਲੈਂਗੁਏਜ ਦੀ, ਇੱਕ ਪੜ੍ਹੇ ਲਿਖੇ ਯੂਟਿਊਬਰ ਦੀ। ਯੂਟਿਊਬ ਕਰਨਾ ਬਹੁਤ ਵਧੀਆ ਗੱਲ ਹੈ, ਮੈਂ ਵੀ ਕਰਦਾ। ਸੋ ਬੋਲਣਾ ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਸਾਡੇ ਨਾਲ ਇੱਕ ਨਹੀਂ ਜੁੜੇ ਹੁੰਦੇ, ਸਾਡੇ ਨਾਲ ਕਈ ਜੁੜੇ ਨੇ। ਸਾਡੀਆਂ ਭੈਣਾਂ ਵੀ ਨੇ ਸਬਸਕ੍ਰਾਈਬ ਕਰਦੀਆਂ ਨੇ ਚੈਨਲ, ਸਾਡੇ ਭਰਾ ਵੀ ਚੈਨਲ ਸਬਸਕ੍ਰਾਈਬ ਕਰਦੇ ਨੇ, ਬੱਚੇ ਵੀ ਕਰਦੇ ਨੇ, ਬਜ਼ੁਰਗ ਵੀ ਕਰਦੇ ਨੇ, ਮਾਤਾਵਾਂ ਵੀ ਕਰਦੀਆਂ ਨੇ। ਪਰ ਬੋਲਣਾ ਬੜਾ ਤਰੀਕੇ ਨਾਲ ਚਾਹੀਦਾ। ਜੋ Elvish Yadav ਨੇ ਜੋ Dhruv rathee ਦੇ ਲਈ ਲਫ਼ਜ਼ ਰੱਖੇ, ਬਹੁਤ ਗਲਤ ਨੇ ਮੇਰੇ ਹਿਸਾਬ ਨਾਲ। ਤੇ ਇੱਕ ਝੂਠਾ ਉੱਤੇ ਬਲੇਮ ਲਾਇਆ। ਕੱਲੇ ਕੱਲੇ ਉਸ ਵੀਰ ਨੇ, Dhruv rathee ਵੀਰ ਨੇ ਕੱਲੇ ਕੱਲੇ ਮਤਲਬ ਹਰ ਇੱਕ ਗੱਲ ਦਾ ਜਵਾਬ ਦਿੱਤਾ। ਪਰ ਆਪਣੀ ਲੈਂਗੁਏਜ ਨੂੰ ਸੁਧਾਰਨਾ ਬੜੀ ਜ਼ਰੂਰੀ ਗੱਲ ਹੈ। ਦੂਜੀ Elvish Yadav ਨੂੰ ਵੀਰ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਵੀਰ ਤੇਰੀਆਂ, ਕੋਈ ਵੀ ਵੀਡੀਓ ਜਿਹੜੀ ਆ ਤੇਰੀ ਕੋਈ ਐਦਾਂ ਦੀ ਮੈਂ ਵੀਡੀਓ ਨਹੀਂ ਵੇਖੀ ਜਿਹਦੇ ਵਿੱਚ ਤੂੰ ਬੜਾ ਸੁਝਾਅ ਦੇ ਰਿਹਾ, ਜਿਹਦੇ ਵਿੱਚ ਤੂੰ ਕੋਈ ਸੇਧ ਦੇ ਰਿਹਾ। ਕਿਤੇ ਤੂੰ ਭੰਗ ਫੜੀ ਆ, ਕਿਤੇ ਤੂੰ ਹੁੱਕਾ ਪੀ ਰਿਹਾ, ਕਿਤੇ ਤੂੰ ਕਿਸੇ ਧੀ ਭੈਣ ਨੂੰ ਕੁਛ ਗਲਤ ਕਹਿ ਰਿਹਾ। ਤੇ ਮੈਂ Dhruv rathee ਦੀ ਵੀ ਵੀਡੀਓ ਦੇਖਦਾ, ਉਹ ਆਪਣੀ ਵਾਈਫ ਨੂੰ ਰਿਸਪੈਕਟ ਵੇ ਦੇ ਨਾਲ ਕੂ ਰਿਹਾ। ਜੇ ਉਹ ਵਾਈਫ ਦੇ ਨਾਲ ਵਲੌਗਿੰਗ ਕਰਦਾ, ਟਰੈਵਲਿੰਗ ਕਰਦਾ ਜਾਂਦਾ ਕਿਤੇ, ਤੇ ਬੜੇ ਲਹਿਜ਼ੇ ਤਰੀਕੇ ਦੇ ਨਾਲ ਉਹ ਜਿਹੜਾ ਵਾ ਉਹ ਕਰਦਾ, ਗੱਲ ਕਰਦਾ ਆਪਣੀ ਵਾਈਫ ਦੇ ਨਾਲ ਜਾਂ ਕਿਸੇ ਦੇ ਨਾਲ ਵੀ। ਤੇ ਜੇ Elvish Yadav ਦੀ ਗੱਲ ਕਰਾਂ ਤੇ ਉਹ ਹੰਕਾਰ ਦੇ ਵਿੱਚ ਹੈ। ਮੈਂ ਉਹਦੀਆਂ ਜਿੰਨੀਆਂ ਵੀਡੀਓ ਦੇਖੀਆਂ, ਉਹ ਏਦਾਂ ਆਪਣੇ ਆਪ ਨੂੰ ਸਮਝਦਾ ਕਿ ਜਿੱਦਾਂ ਮੈਂ ਪਤਾ ਨਹੀਂ ਕਿੰਨਾ ਕੁ ਵੱਡਾ ਫੇਮਸ ਆ ਜਾਂ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਬੰਦਾ ਬਣ ਗਿਆ, ਏਦਾਂ ਦੀਆਂ ਗੱਲਾਂ ਕਰਦਾ ਉਹ ਵੀਰ। ਤੇ ਮੈਨੂੰ ਨਹੀਂ ਲੱਗਦਾ ਕਿ ਤੇਰੇ ਨਾਲੋਂ ਵੱਧ, ਮੈਨੂੰ ਲੱਗਦਾ ਕਿ ਤੇਰੇ ਨਾਲੋਂ ਵੱਧ Dhruv rathee ਜਿਹੜਾ ਵਾ ਉਹ ਵੱਧ ਪੈਸੇ ਕਮਾਉਂਦਾ ਹੋਊਗਾ। ਗੱਲ ਪੈਸੇ ਦੀ ਨਹੀਂ, ਤੂੰ ਬਿੱਗ ਬੌਸ ਚੱਲ, ਬਿੱਗ ਬੌਸ ਚ ਗਿਆ ਤੂੰ ਹਨਾ, ਤੂੰ ਮੋਦੀ ਜੀ ਦੇ ਬਾਰੇ ਬੋਲਦਾ ਹਨਾ, ਉਹਨਾਂ ਦੀ ਸਪੋਰਟ ਚ ਆ, ਹੋਣਾ ਵੀ ਚਾਹੀਦਾ। ਪਰ ਯਾਰ ਪਿੱਛੇ ਤੂੰ ਮਤਲਬ ਮਹਾਦੇਵ ਜੈ ਸ਼੍ਰੀ ਰਾਮ ਲਿਖਿਆ ਹਨਾ, ਜੈ ਸ਼੍ਰੀ ਰਾਮ ਲਿਖਿਆ, ਯਾਰ ਉਸ ਜੈ ਸ਼੍ਰੀ ਰਾਮ ਦੀ ਹੀ ਸ਼ਰਮ ਕਰ ਲਾ। ਉੱਥੇ ਬਹਿ ਕੇ ਤੂੰ ਕਿਹੜੀਆਂ ਐਡਾਂ ਕਰ ਰਿਹਾ ਤੂੰ, ਰੰਮੀ ਸਰਕਲ ਜੂਏ ਦੀਆਂ ਐਡਾਂ ਕਰ ਰਿਹਾ ਤੂੰ, ਕੀ ਸੇਧ ਦੇ ਰਿਹਾ ਤੂੰ ਇਹ ਆਪਣੀਆਂ ਵੀਡੀਓ ਦੇ ਵਿੱਚ, ਕੀ ਸਾਬਤ ਕਰਨਾ ਚਾਹੁੰਦਾ? ਤੇ Dhruv rathee ਦੀ ਗੱਲ ਕਰਾਂ ਤੇ Dhruv rathee ਦੀ ਕੋਈ ਵੀ ਵੀਡੀਓ ਚੱਕ ਲਾ, ਉਹਦੇ ਵਿੱਚ ਉਹਨੇ ਕਦੇ ਵੀ ਰੰਮੀ ਸਰਕਲ ਜਾਂ ਮੈਂ ਸੌਰੀ ਸਰਕਲ ਮਤਲਬ ਜੂਏਬਾਜੀ ਤੋਂ ਜਾਂ ਨਸ਼ਿਆਂ ਤੋਂ ਗੁਟਕਾ ਪਾਣ ਦੀ ਕਦੇ ਉਹਨੇ ਮਸ਼ਹੂਰੀ ਨਹੀਂ ਦਿੱਤੀ, ਏਦਾਂ ਦੀ ਕੋਈ ਵੀ ਐਡ ਨਹੀਂ ਕੀਤੀ। ਤੂੰ ਯਾਰ ਚੰਦ ਪੈਸਿਆਂ ਲਈ ਕੀ ਕੁਛ ਕਰ ਰਿਹਾ, ਔਰ ਸਰਕਾਰ ਵੀ ਤੇਰੀ ਸਪੋਰਟ ਕਰ ਰਹੀ ਹੈ।
ਮੈਂ ਮੰਨਦਾ ਤੇਰੀ ਗੱਲ, ਤੂੰ ਤੇਰੀ ਸਪੋਰਟ ਆ, ਤੂੰ ਬਿੱਗ ਬੌਸ 'ਚ ਗਿਆ, ਪਰ ਇਹ ਇਸ ਵੀਰ ਦੇ ਜਿਹੜੇ ਸਬਸਕ੍ਰਾਈਬਰ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਕੁਝ ਦੇਖਣਾ ਤਾਂ ਚੱਜ ਦਾ ਦੇਖੋ। ਮੈਂ ਨਹੀਂ ਕਹਿੰਦਾ ਕਿ Dhruv rathee ਹੀ ਦੇਖੋ, ਹੋਰ ਵੀ ਬਹੁਤ ਸਾਰੇ ਭਰਾ ਨੇ ਜਿਹੜਾ ਚੰਗਾ ਕੰਮ ਕਰ ਰਹੇ ਨੇ। ਮੈਂ ਵੀ ਨਹੀਂ ਕਹਿ ਰਿਹਾ ਕਿ ਮੈਨੂੰ ਦੇਖੋ ਯਾਰ, ਤੁਸੀਂ ਮੈਨੂੰ ਨਾ ਸੁਣੋ, ਜਿੰਨੀਆਂ ਗਾਲਾਂ ਕੱਢੀਆਂ ਜਾਂਦੀਆਂ ਕੱਢ ਲਓ, ਪਰ ਯਾਰ ਜੇ ਕੁਛ ਚੰਗਾ ਨਹੀਂ ਕਰ ਸਕਦੇ ਤੇ ਆਪਾਂ ਮਾੜਾ ਵੀ ਨਾ ਕਰੀਏ। ਤੂੰ Elvish Yadav ਦੀ ਗੱਲ ਕਰਾਂ ਤੇ ਉਹ ਵੀਰ ਜਿਹੜਾ ਵਾ ਉਹ ਦੇਸ਼ ਨੂੰ ਤੋੜਨ ਵਾਸਤੇ ਗੱਲਾਂ ਕਰ ਰਿਹਾ, ਤੇ Dhruv rathee ਜਿਹੜਾ ਵਾ ਦੇਸ਼ ਨੂੰ ਜੋੜਨ ਵਾਲੀਆਂ ਗੱਲਾਂ ਕਰ ਰਿਹਾ, ਆਪਣੇ ਇਤਿਹਾਸ ਨੂੰ ਦੀ ਸੁਣਾਉਂਦਾ ਹਨਾ, ਆਪਣੀਆਂ ਉਹਦੀਆਂ ਵੀਡੀਓ ਕਮਾਲ ਦੀਆਂ ਹੁੰਦੀਆਂ, ਕੰਟੈਂਟ ਬਹੁਤ ਵਧੀਆ ਹੁੰਦਾ। ਤੇ ਭਰਾ ਮੇਰਿਆ, ਤੇਰਾ ਕੰਟੈਂਟ ਤੇ Dhruv rathee ਦਾ ਕੰਟੈਂਟ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ, ਜ਼ਮੀਨ ਅਸਮਾਨ ਦਾ ਫਰਕ। ਤੂੰ ਸੋਚ ਕੇ ਦੇਖ, ਆਪਣੇ ਦਿਲ ਤੇ ਹੱਥ ਰੱਖ ਕੇ ਦੇਖ, ਤੂੰ ਸੱਚੀ ਸੱਚੀ ਵਧੀਆ ਕਰ ਰਿਹਾ ਜੋ ਵੀ ਕਰ ਰਿਹਾ ਤੂੰ? ਨਹੀਂ ਭਰਾ, ਤੂੰ ਨਹੀਂ ਵਧੀਆ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ। ਹਾਂ, ਤੇਰਾ ਸ਼ੌਂਕ ਆ ਵੀਡੀਓ ਪਾਉਣ ਦਾ। ਸਾਡੇ ਪੰਜਾਬ ਦੇ ਵਿੱਚ ਪੰਜਾਬੀ ਭਰਾ ਸਾਡੇ ਹਰਭੇਜ ਵੀਰ ਆ, ਕਿੰਨੇ ਸੋਹਣਾ ਕੰਟੈਂਟ ਪਾ ਰਿਹਾ ਉਹ, ਹਨਾ ਭਰਾ। ਉਹ ਜਾ ਕੇ ਪੁਰਾਣੀਆਂ ਹਵੇਲੀਆਂ, ਪੰਛੀ, ਪੁਰਾਣੀਆਂ ਗੱਡੀਆਂ, ਇਦਾਂ ਦਾ ਕਲਚਰ ਦਿਖਾ ਰਿਹਾ ਹਨਾ। ਸ਼ੌਂਕੀ ਸਰਦਾਰ ਬਾਈ ਹੈਗਾ ਇੱਕ ਵੀ, ਬਹੁਤ ਸੋਹਣਾ ਕੰਟੈਂਟ ਲੈ ਕੇ ਆਉਂਦੇ ਨੇ। ਤੇ ਯਾਰ ਤੂੰ ਇਦਾਂ ਦਾ ਕੰਟੈਂਟ ਕਰ। ਦਿੱਲੀ ਦੇ ਵਿੱਚ ਰਹਿਣਾ, ਦਿੱਲੀ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਨੇ ਜਿਨ੍ਹਾਂ ਨੂੰ ਐਡਾਂ ਦੀ ਲੋੜ ਆ, ਜਿਹੜੇ ਅੱਗੇ ਆਉਣਾ ਚਾਹੁੰਦੇ ਨੇ। ਤੂੰ ਇਦਾਂ ਦਾ ਕੁਝ ਕਰ ਯਾਰ, ਤੂੰ ਕਿਉਂ ਇਦਾਂ ਦਾ ਕਰ ਰਿਹਾ ਕਿ ਜੇ ਤੋਂ ਸਾਨੂੰ ਨਾਰਾਜ਼ਗੀ ਜਿਹੜੀ ਆ ਉਹ ਮਹਿਸੂਸ ਹੋਵੇ ਹਨਾ। ਬਾਕੀ ਬਾਰ-ਬਾਰ ਕਹਿ ਰਿਹਾ, Dhruv rathee ਦੇ ਸਬਸਕ੍ਰਾਈਬਰ ਆ, ਉਹ ਵੀ ਇਹ ਗੱਲ ਜਿਹੜੀ ਆ ਉਹ ਸੋਚਦੇ ਹੋਣਗੇ ਕਿ ਅਸੀਂ ਇੱਕ ਚੰਗੇ ਬੰਦੇ ਨੂੰ ਸਬਸਕ੍ਰਾਈਬ ਕੀਤਾ, ਤੇ ਤੇਰੇ ਜਿਹੜੇ ਸਬਸਕ੍ਰਾਈਬਰ ਆ ਉਹ ਵਾਕਿਆ ਹੀ ਇਹ ਸੋਚਦੇ ਹੋਣਗੇ ਕਿ ਅਸੀਂ ਕਿਹੜੇ ਬੰਦੇ ਨੂੰ ਸਬਸਕ੍ਰਾਈਬ ਕੀਤਾ। ਅੱਧੇ ਜਿਹੜੇ ਆ ਤੇਰੇ ਸਬਸਕ੍ਰਾਈਬਰ ਉਹ ਅਨਸਬਸਕ੍ਰਾਈਬ ਕਰ ਗਏ ਹੋਣਗੇ ਤੈਨੂੰ। ਜੇ ਇਸ ਲਾਈਨ ਦੇ ਵਿੱਚ ਆਇਆ ਤੇ ਜੇ ਲੰਮੀ ਦੌੜ ਦੌੜਨੀ ਆ ਤਾਂ ਕੰਟੈਂਟ ਤੇ ਕੰਮ ਕਰ, ਕੰਟੈਂਟ ਤੇ। ਕੰਟੈਂਟ ਦੀ ਕਮੀ ਨਹੀਂ ਆ ਇੰਡੀਆ ਦੇ ਵਿੱਚ, ਬਹੁਤ ਕੰਟੈਂਟ ਆ। ਆਪਾਂ ਕਿਸੇ ਵੀ ਕੰਟੈਂਟ ਤੇ ਗੱਲ ਕਰ ਸਕਦੇ ਆ, ਵੀਡੀਓ ਬਣਾ ਸਕਦੇ ਆ।
ਜੇ ਤੈਨੂੰ ਨਹੀਂ ਕੰਟੈਂਟ ਲੱਭ ਰਿਹਾ ਤਾਂ ਭਰਾ, ਤੇਰਾ ਭਰਾ ਬੈਠਾ ਇੱਥੇ ਪੰਜਾਬ 'ਚ, ਦੱਸ ਦਾਂਗੇ ਤੈਨੂੰ ਕੰਟੈਂਟ, ਦੱਸ ਦਾਂਗੇ ਤੈਨੂੰ ਕਿਹੜਾ ਚਾਹੀਦਾ। ਹੁਣ ਕਈ ਭਰਾ ਮੇਰੇ ਕਹਿ ਦੇਣਗੇ ਕਿ ਤੈਨੂੰ ਕੀ ਤਕਲੀਫ ਆ, ਹਨਾ, ਤੇਰੀ ਕੀ ਮਤਲਬ, ਸੌਰੀ, ਮੇਰੇ ਮੂੰਹ ਚੋਂ ਨਿਕਲਣ ਲੱਗੀ ਇਹੋ ਜਿਹੀ ਗੱਲ ਵੀ ਤੇਰੀ ਕਿਉਂ, ਮਤਲਬ ਤੈਨੂੰ ਕਿਉਂ ਤਕਲੀਫ ਆ, ਤੇਰੀ ਸਲਾਹ ਨਹੀਂ ਮੰਗੀ, ਉਹ ਨਹੀਂ ਮੰਗਿਆ। ਭਰਾ ਮੇਰਿਆ, ਮੇਰੀ ਸਲਾਹ ਨਹੀਂ ਮੰਗੀ। ਮੈਨੂੰ ਇਹ ਬਹੁਤ ਕਮੈਂਟ ਆਉਂਦੇ, ਤੇਰੀ ਕਿਸੇ ਨੇ ਸਲਾਹ ਮੰਗੀ? ਜੇ ਮੈਂ ਸਰਬਜੀਤ ਸਿੰਘ ਖਾਲਸਾ ਜੀ ਤੇ ਮੈਂ ਉਹ ਵੀਡੀਓ ਬਣਾਈ ਤਾਂ ਕਹਿਣ ਲੱਗ ਪਏ ਵੀ ਤੇਰੀ ਕਿਸੇ ਨੇ ਸਲਾਹ ਮੰਗੀ? ਕੋਈ ਮੈਨੂੰ ਕਹਿ ਦਿੰਦਾ ਯਾਰ ਇੱਕ ਨਵਾਂ ਆ ਗਿਆ ਤੇ ਇਦਾਂ, ਹਨਾ ਸਾਰੇ। ਮੈਂ ਵੀਰ YouTube ਬਹੁਤ ਚਿਰ ਤੋਂ ਕਰ ਰਿਹਾ, 2019 ਤੋਂ। ਮੈਨੂੰ ਨਹੀਂ ਸਕਸੈਸ ਮਿਲਦੀ, ਉਹ ਮੇਰੀ ਆ, ਮੇਰੀ ਸਿਰਦਰਦੀ ਆ, ਮੈਂ ਚੰਗੀ ਤਰ੍ਹਾਂ ਕੰਮ ਨਹੀਂ ਕਰ ਰਿਹਾ। ਕੋਈ ਘਰ ਦੀਆਂ ਮਜਬੂਰੀਆਂ, ਕਈ ਤਰ੍ਹਾਂ ਦੀਆਂ ਮਜਬੂਰੀਆਂ ਹੋ ਸਕਦੀਆਂ ਬੰਦੇ ਦੀਆਂ, ਮੈਂ ਦੱਸ ਨਹੀਂ ਸਕਦਾ। ਸੋ ਮੇਰਾ ਪੈਸ਼ਨ ਆ ਇਹ ਚੀਜ਼, ਮੈਂ ਕਰਨੀ ਆ। ਜੇ ਤੁਸੀਂ ਇਹ ਨਾ ਵੀਡੀਓ ਦੇਖੋਗੇ, ਮੈਂ ਕੋਈ ਹੋਰ ਚੈਨਲ ਚੱਕ ਕੇ ਬਣਾ ਲਊਂ। ਮੈਨੂੰ ਸ਼ੌਕ ਆ ਵੀਡੀਓ ਦਾ, ਮੈਂ ਹੋਰ ਕਿਤੇ ਕੰਮ ਕਰ ਲੂੰ। 2019 ਚ ਮੈਂ ਜਦੋਂ ਪਹਿਲੀ ਵਾਰੀ ਮੈਂ ਵੀਡੀਓ ਪਾਈ ਸੀਗੀ ਆਪਣੇ YouTube channel ਤੇ। ਇਹ ਮੈਂ ਹੁਣ ਬਣਾਇਆ ਚੈਨਲ ਜਿਹੜਾ ਨਵਾਂ, ਜਿੱਤੇ ਇਹ ਵੀਡੀਓ ਪਈ ਆ। ਪਰ ਨਹੀਂ ਯਾਰ, Elvish Yadav ਦੇ ਨਾਲ ਜਿਹੜੇ ਸਬਸਕ੍ਰਾਈਬਰ ਨੇ ਉਹ ਭੋਲੇ ਵੀ ਹੋ ਸਕਦੇ, ਉਹਨਾਂ ਨੂੰ ਨਹੀਂ ਪਤਾ ਹੋਊਗਾ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਜੇ ਤੁਸੀਂ ਉਹਨਾਂ ਦੇ ਸਬਸਕ੍ਰਾਈਬਰ ਬਣੇ ਹੋ ਤਾਂ ਉਹਨੂੰ ਕਮੈਂਟ ਰਾਹੀਂ ਇਹ ਗੱਲ ਜ਼ਰੂਰ, ਇਸ ਚੀਜ਼ ਦਾ ਅਹਿਸਾਸ ਦਿਵਾਓ ਕਿ ਵੀਰ ਮੇਰਿਆ, ਤੂੰ ਗਲਤ ਕਰ ਰਿਹਾ, ਜੋ ਵੀ ਕਰ ਰਿਹਾ, ਤੂੰ ਏਦਾਂ ਨਹੀਂ, ਏਦਾਂ ਕਰ। ਇਸ ਕਰਕੇ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕੌਣ ਸੱਚਾ ਤੇ ਕੌਣ ਝੂਠਾ। Dhruv rathee ਦੀਆਂ, ਉਹ ਬੰਦਾ ਕਿਤੇ ਵੀ ਨਹੀਂ ਗਲਤ। ਉਹਦਾ ਬੋਲਣ ਦਾ ਤਰੀਕਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿੱਦਾਂ ਉਹ ਬੰਦਾ ਬੋਲਦਾ। ਉਹਦਾ ਕੰਟੈਂਟ ਬਾਰੇ ਤੁਹਾਨੂੰ ਪਤਾ ਹੀ ਆ। ਜੇ ਉਹਦਾ ਵਲੌਗਸ ਆਉਂਦੇ ਨੇ ਤੇ ਉਹਦੇ ਬਾਰੇ ਵੀ ਤੁਹਾਨੂੰ ਪਤਾ ਹੀ ਆ, ਕੋਈ ਦੱਸਣ ਦਾ ਆਪਾਂ ਨੂੰ ਹੈ ਨਹੀਂ। ਬਾਕੀ ਵੀਡੀਓ ਬਹੁਤ ਲੰਮੀ ਹੋ ਗਈ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।